ਜ਼ਿੰਦਗੀ ਦੇ ਵਿੱਚ ਕਈ ਵਾਰੀ ਬਿਨਾਂ ਮਤਲਬ ਤੋਂ ਕੋਈ ਕੰਮ ਕਰਨ ਦਾ ਬਹੁਤ ਸਵਾਦ ਆਉਂਦਾ ਵਾ। ਹੁਣ ਅਸੀਂ ਕਿਤੇ ਕੰਮ ਕਰਨ ਆਏ ਸੀਗੇ ਜੀ ਅਸੀਂ, ਤੇ ਬਿਨਾਂ ਮਤਲਬ ਤੋਂ ਰੁਕੇ ਆ ਤੇ ਬਿਨਾਂ ਮਤਲਬ ਤੋਂ ਹੀ ਅਸੀਂ ਕੁਦਰਤ ਦਾ ਆਨੰਦ ਲੈ ਰਹੇ ਹਾਂ ਜੀ। ਬਹੁਤ ਸੋਹਣਾ ਵਿਊ ਆ।
ਉਹ ਗੱਡੀ ਖੁੱਲ੍ਹੀ ਆ।
ਔਰ ਇਸੇ ਦੇ ਨਾਲ ਹੀ ਅਸੀਂ ਨਾਲ ਨਾਲ ਟਰੈਕਿੰਗ ਕਰ ਰਹੇ ਹਾਂ ਤੇ ਚੱਲ ਰਹੇ ਹਾਂ। ਹੁਣ ਪਹਾੜੀ ਤੋਂ ਥੱਲੇ ਉੱਪਰ ਆ ਰਹੇ ਹਾਂ ਤੇ ਨਾਲ ਸਾਡੇ ਰਾਜਦੀਪ ਜੀ, ਨਾਲ ਜਸਵਿੰਦਰ ਸਿੰਘ ਜਾ ਰਹੇ ਹਾਂ। ਹੁਣ ਅਸੀਂ ਉੱਪਰ ਆਪਣੇ ਡੈਸਟੀਨੇਸ਼ਨ ਤੇ ਜਾ ਰਹੇ ਹਾਂ ਜੀ। ਕਾਫੀ ਨੀਚੇ ਆਏ ਹੁਣ, ਕਾਫੀ ਉੱਪਰ। ਨੀਚੇ ਕੈਮਰਾ ਨਹੀਂ ਸੀ ਚੱਲ ਰਿਹਾ, ਤਾਂ ਵੀਡੀਓ ਨਹੀਂ ਸੀ ਬਣਾਈ ਅਸੀਂ। ਹੁਣ ਜਾ ਰਹੇ ਹਾਂ ਅਸੀਂ ਵਾਪਸੀ, ਟਰੈਕਿੰਗ ਕਰ ਰਹੇ ਹਾਂ। ਔਰ ਮੇਰਾ ਸਭ ਤੋਂ ਫੇਵਰੇਟ ਦਰਖਤ ਪਹਾੜਾਂ ਦੇ ਵਿੱਚ, ਬਹੁਤ ਸੋਹਣਾ ਲੱਗਦਾ ਮੈਨੂੰ। ਰਾਜਦੀਪ ਜੀ ਹੁਣ ਅੱਗੇ ਜਾ ਕੇ ਮੇਰੀ ਥੋੜ੍ਹੀ ਜਿਹੀ ਵੀਡੀਓ ਬਣਾਉਣਗੇ ਚੱਲਦੇ ਚੱਲਦੇ, ਮੈਂ ਤੁਰ ਕੇ ਆ ਰਿਹਾ ਵਾਂ। ਚਲੋ ਰਾਜਦੀਪ ਜੀ, ਅੱਗੇ ਜਾਓ ਮਾੜਾ ਜਿਹਾ ਤੇ ਦੇਖਦੇ ਹਾਂ।
ਹਾਂਜੀ ਭਾਜੀ, ਆਜੋ।
ਬਹੁਤ ਸੋਹਣਾ ਖੂਬਸੂਰਤ ਮਾਹੌਲ ਪ੍ਰਮਾਤਮਾ ਨੇ ਕ੍ਰੀਏਟ ਕੀਤਾ। ਟਰੈਕਿੰਗ ਕਰ ਰਹੇ ਹਾਂ ਬਿਨਾਂ ਮਤਲਬ ਤੋਂ, ਕੋਈ ਅੱਜ ਕੋਈ ਇਹਦੇ ਵਿੱਚ ਕੋਈ ਆਪਾਂ ਕੇ ਕੋਈ ਪੈਸੇ ਦਾ ਲੈਣ ਦੇਣ ਨਹੀਂ, ਕੋਈ ਕੁਛ ਨਹੀਂ, ਬਸ ਵੈਸੇ ਹੀ ਕੁਦਰਤ ਦਾ ਆਨੰਦ।
ਪਿੱਛੇ ਪਹਾੜ ਦੇਖ ਸਕਦੇ ਤੁਸੀਂ ਸਾਡੇ।
ਸਾਰੀ ਸਟੈਪ ਫਾਰਮਿੰਗ ਹੋਈ ਹੋਈ, ਸਾਹਮਣੇ ਬਰਫਾਂ ਦੇ ਪਹਾੜ ਦਿਖ ਰਹੇ ਨੇ। ਖੂਬਸੂਰਤ ਮਾਹੌਲ ਤੇ ਖੂਬਸੂਰਤ ਵਾਦੀਆਂ ਦੇ ਵਿੱਚ ਖੂਬਸੂਰਤ ਹੀ ਸਰਦਾਰ ਜੀ ਜਾ ਰਹੇ ਹਨ ਤੇ ਨਾਲ ਇੱਕ ਹੈਗੇ ਨੇ ਪਹਾੜੀ ਸਾਡੇ ਨਾਲ। ਇਹਦੀ ਵੀਡੀਓ ਨਹੀਂ ਬਣਾਈਏ, ਫਾਇਦਾ ਕੋਈ ਨਹੀਂ। ਓਕੇ ਜੀ, ਡੈਸਟੀਨੇਸ਼ਨ ਤੇ ਪਹੁੰਚ ਗਏ ਜੀ। ਮਿਲਦੇ ਆ ਨੈਕਸਟ ਡੈਸਟੀਨੇਸ਼ਨ ਤੇ ਔਰ ਤੁਹਾਨੂੰ ਖੂਬਸੂਰਤ ਪਲ ਹੋਰ ਦਿਖਾ ਰਹੇ ਹਾਂ ਜੀ।